ਅਸੀਂ ਆ ਕੇ ਦੇਖਿਆ ਤਾਂ ਸਾਡੇ ਸਾਰੇ ਦਰਵਾਜ਼ੇ ਕੁੰਡੇ ਲੋਕ ਸਾਰੇ ਟੁੱਟੇ ਸੀ, ਤਾਂ ਸਾਡੀਆਂ ਅਲਮਾਰੀਆਂ ਫਰੋਲ ਫਰੂਲ ਕੇ ਸਾਰਾ ਸੋਨਾ, ਸਾਰਾ ਪੈਸਾ ਤੇ ਐਲਸੀਡੀਆਂ ਲਾ ਕੇ ਸਾਰਾ ਕੁਝ ਚੋਰੀ ਕਰ, ਟੂਟੀਆਂ ਵੀ ਲੈ ਗਏ ਜੀ, ਕੁਛ ਨਹੀਂ ਛੱਡਿਆ ਜੀ।
ਸਰ, ਕਿੰਨਾ ਕੁ ਗੋਲਡ ਲੈ ਗਏ ਤੁਹਾਡਾ?
ਇੱਕ ਕੜਾ ਤੇ ਇੱਕ ਚੇਨੀ ਸੀਗੀ, ਬਾਕੀ ਸਾਡੀ ਐਲਸੀਡੀਆਂ ਦੋ ਵੱਡੀਆਂ ਤੇ ਟੂਟੀਆਂ ਵਗੈਰਾ ਸਾਰਾ ਕੁਝ ਲੈ ਗਏ। ਹਜੇ ਅਸੀਂ ਹੋਰ ਦੇਖਣਾ ਕੀ ਕੁਛ ਸਾਡਾ ਨੁਕਸਾਨ ਹੋਇਆ। ਸਰ, ਸੀਸੀਟੀਵੀ ਕੈਮਰਾ ਡੀਵੀਆਰ ਹੀ ਸਾਡਾ ਲਾ ਕੇ ਲੈ ਗਏ, ਸਾਰੀ ਰਿਕਾਰਡਿੰਗ ਉਹ 'ਚ ਹੋਈ ਸੀ।
ਲਗਭਗ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਆਈਡੀਆ?
ਲਗਭਗ ਸਾਡਾ 4 ਤੋਂ 5 ਲੱਖ, ਬਾਕੀ ਅਸੀਂ ਦੇਖ ਰਹੇ ਹਾਂ ਚੰਗੀ ਤਰ੍ਹਾਂ।
ਫਗਵਾੜਾ ਸ਼ਹਿਰ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਹਨ। ਆਏ ਦਿਨ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ। ਤਾਜ਼ਾ ਮਾਮਲਾ ਫਗਵਾੜਾ ਦੇ ਨਿਊ ਫਰੈਂਡਸ ਕਲੋਨੀ ਤੋਂ ਸਾਹਮਣੇ ਆਇਆ। ਸਾਰੇ ਮਾਮਲੇ ਸੰਬੰਧੀ ਸਾਡੇ ਸਹਿਯੋਗੀ ਨੂੰ ਜਾਣਕਾਰੀ ਦਿੰਦਿਆਂ ਕੁਲਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਬਿਮਾਰ ਹੋਣ ਕਰਕੇ ਉਹ ਪਿਛਲੇ ਕੁਝ ਦਿਨਾਂ ਤੋਂ ਹਸਪਤਾਲ ਵਿੱਚ ਸਨ। ਇਸ ਦੌਰਾਨ ਅੱਜ ਉਹਨਾਂ ਦੇ ਗੁਆਂਢੀਆਂ ਨੇ ਕਾਲ ਕਰਕੇ ਦੱਸਿਆ ਕਿ ਉਹਨਾਂ ਦੇ ਘਰ ਦੇ ਕੁੰਡੇ ਖੁੱਲੇ ਹੋਏ ਹਨ। ਜਦੋਂ ਕੁਲਵੀਰ ਸਿੰਘ ਘਰ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਕਿ ਦਰਵਾਜ਼ਿਆਂ ਦੇ ਲੋਕ ਟੁੱਟੇ ਹੋਏ ਸਨ ਅਤੇ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ। ਬੇਖੌਫ ਚੋਰਾਂ ਨੇ ਘਰ ਦੇ ਅੰਦਰੋਂ ਸੋਨੇ ਦੇ ਗਹਿਣੇ, LED, ਘਰ ਵਿੱਚ ਲੱਗੀਆਂ ਟੂਟੀਆਂ, ਕੈਮਰਿਆਂ ਦਾ ਡੀਵੀਆਰ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਬੇਖੌਫ ਚੋਰ ਫਰਾਰ ਹੋ ਗਏ। ਕੁਲਵੀਰ ਸਿੰਘ ਦੇ ਅਨੁਸਾਰ ਇਸ ਵਾਰਦਾਤ ਕਾਰਨ ਉਹਨਾਂ ਨੂੰ ਲਗਭਗ 5 ਲੱਖ ਰੁਪਏ ਦਾ ਨੁਕਸਾਨ ਹੋਇਆ। ਇਸੇ ਸੰਬੰਧੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ। ਪੁਲਿਸ ਨੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ। ਇਲਾਕੇ ਅੰਦਰ ਲਗਾਤਾਰ ਹੋ ਰਹੀਆਂ ਚੋਰੀਆਂ ਕਾਰਨ ਲੋਕਾਂ ਦੇ ਵਿੱਚ ਡਰ ਅਤੇ ਅਸੁਰੱਖਿਆ ਦਾ ਮਾਹੌਲ ਬਣਿਆ ਹੋਇਆ। ਸਥਾਨਿਕ ਵਸਨੀਕਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਘੁੰਮ ਰਹੇ ਮਾੜੇ ਅਨਸਰਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਜੀ ਆਪਣਾ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਕੁਲਵੀਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਫਰੈਂਡਸ ਕਲੋਨੀ ਫਗਵਾੜਾ ਜੀ।
ਹਾਂ ਸਰ, ਕੀ ਮਾਮਲਾ ਕੀ ਇੱਕ ਦੇਰ ਰਾਤ ਤੁਹਾਡੇ ਇੱਥੇ?
ਸਰ, ਰਾਤੀ ਸਾਨੂੰ ਹੁਣ ਸ਼ਾਮੀ ਸਾਨੂੰ ਗੁਆਂਢੀਆਂ ਦਾ ਫੋਨ ਆਇਆ ਕਿ ਤੁਹਾਡੇ ਪਿੱਛੇ ਚਾਦਰ ਜੀ ਲਮਕਦੀ ਆ। ਅਸੀਂ ਆ ਕੇ ਦੇਖਿਆ ਤਾਂ ਸਾਡੇ ਸਾਰੇ ਦਰਵਾਜ਼ੇ ਕੁੰਡੇ ਲੋਕ ਸਾਰੇ ਟੁੱਟੇ ਸੀ, ਤਾਂ ਸਾਡੀਆਂ ਅਲਮਾਰੀਆਂ ਫਰੋਲ ਫਰੂਲ ਕੇ ਸਾਰਾ ਸੋਨਾ, ਸਾਰਾ ਪੈਸਾ ਤੇ ਐਲਸੀਡੀਆਂ ਲਾ ਕੇ ਸਾਰਾ ਕੁਝ ਚੋਰੀ ਕਰ, ਟੂਟੀਆਂ ਵੀ ਲੈ ਗਏ ਜੀ, ਕੁਛ ਨਹੀਂ ਛੱਡਿਆ ਜੀ।
ਸਰ, ਕਿੰਨਾ ਕੁ ਗੋਲਡ ਲੈ ਗਏ ਤੁਹਾਡਾ?
ਇੱਕ ਕੜਾ ਤੇ ਇੱਕ ਚੇਨੀ ਸੀਗੀ, ਬਾਕੀ ਸਾਡੀ ਐਲਸੀਡੀਆਂ ਦੋ ਵੱਡੀਆਂ ਤੇ ਟੂਟੀਆਂ ਵਗੈਰਾ ਸਾਰਾ ਕੁਝ ਲੈ ਗਏ। ਹਜੇ ਅਸੀਂ ਹੋਰ ਦੇਖਣਾ ਕੀ ਕੁਛ ਸਾਡਾ ਨੁਕਸਾਨ ਹੋਇਆ ਜੀ।
ਤੇ ਸਰ, ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਕੀਤੀ, ਉਹ ਦੇਖ ਕੇ ਗਏ ਆ ਹੁਣ ਉਹਨਾਂ ਨੂੰ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ ਸੀ ਮੌਕੇ ਤੇ ਦੇਖ ਕੇ।
ਕੋਈ ਸਰ ਕੋਈ ਸੀਸੀਟੀ ਕੈਮਰੇ ਦੇ ਵਿੱਚ ਆਏ ਹੋਣ ਬੰਦੇ?
ਸਰ, ਸੀਸੀਟੀਵੀ ਕੈਮਰਾ ਡੀਵੀਆਰ ਹੀ ਸਾਡਾ ਲਾ ਕੇ ਲੈ ਗਿਆ, ਸਾਰੀ ਰਿਕਾਰਡਿੰਗ ਉਹ 'ਚ ਹੋਈ ਸੀ।
ਲਗਭਗ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਆਈਡੀਆ?
ਲਗਭਗ ਸਾਡਾ 4 ਤੋਂ 5 ਲੱਖ, ਬਾਕੀ ਅਸੀਂ ਦੇਖ ਰਹੇ ਹਾਂ ਚੰਗੀ ਤਰ੍ਹਾਂ ਜੀ।
ਅਤੇ LCD ਵਗੈਰਾ ਵੀ ਲੈ ਗਏ?
ਐਲਸੀਡੀਆਂ ਵੀ ਦੋਨੇ ਲੈ ਗਏ ਜੀ ਵੱਡੀਆਂ।
ਅਤੇ ਤੁਸੀਂ ਕਿੱਥੇ ਗਏ ਹੋਏ ਸੀਗੇ ਜੀ?
ਅਸੀਂ ਹਸਪੀਟਲ ਸੀ, ਫਾਦਰ ਸਾਹਿਬ ਐਡਮਿਟ ਆ, ਅਸੀਂ ਹਸਪੀਟਲ ਗਏ ਸੀ। ਸਾਨੂੰ ਹੋ ਗਏ 14 10 12 ਦਿਨ ਘੁੰਮਦੇ ਨੂੰ। ਪਰਸੋਂ ਦੇਖਿਆ ਸੀ ਠੀਕ ਸੀ, ਕੱਲ੍ਹ ਹੁਣ ਆਏ ਸੀ ਤਾਂ ਕੁਛ ਵੀ ਨਹੀਂ ਇੱਥੇ।
ਅਤੇ ਤੁਹਾਨੂੰ ਦੇਰ ਰਾਤ ਪਤਾ ਲੱਗਾ?
ਸਾਨੂੰ ਹਾਂਜੀ 5 ਕੁ ਵਜੇ ਕਾਲ ਆਈ ਸੀ ਗੁਆਂਢੀਆਂ ਦੀ, ਕਹਿੰਦੇ ਵੀ ਤੁਹਾਡੇ ਇੱਥੇ ਚਾਦਰ ਲਮਕਦੀ ਆ, ਕੁੰਡੇ ਕਾਂਡੇ ਤੁਹਾਡੇ ਪੱਟੇ ਲੱਗਦੇ ਆ, ਦੇਖੋ ਆ ਕੇ। ਅਸੀਂ ਲੋਕ ਖੋਲ੍ਹ ਕੇ ਦੇਖਿਆ ਤਾਂ ਕੁਛ ਨਹੀਂ ਸੀ।
ਸਰ ਕਿਹੜਾ ਸਰ ਕਿਹੜਾ ਮੁਹੱਲਾ ਪੈਂਦਾ ਹੈ?
ਨਿਊ ਫਰੈਂਡ ਕਲੋਨੀ ਫਗਵਾੜਾ ਜੀ।
ਅਤੇ ਮਕਾਨ ਹੈ ਕਿਹਨਾਂ ਦਾ ਵਾ ਸਰ?
274 ਜਰਨੈਲ ਸਿੰਘ ਖਾਸ, ਹਾਂਜੀ, 274 C5A।
ਜਰਨੈਲ ਸਿੰਘ ਜੀ ਦਾ।
ਇਹ ਸਰ ਜਸਵੰਤ ਸਿੰਘ ਹੈ ਜੀ।
ਹਾਂਜੀ।
ਥਾਣਾ ਸਿਟੀ ਪੁਆਇੰਟ ਲੱਗੇ ਜੀ ਨਾ। ਅੱਜ ਜਦੋਂ ਕੰਟਰੋਲ ਤੋਂ ਫੋਨ ਆਇਆ ਸੀਗਾ, ਨਿਊ ਫਰੈਂਡ ਕਲੋਨੀ ਜਰਨੈਲ ਸਿੰਘ ਦਾ ਘਰ, ਉਹਨਾਂ ਦੇ ਘਰੇ ਚੋਰੀ ਹੋਈ ਸੀਗਾ ਇੱਥੇ, ਤੇ ਉੱਥੇ ਆਇਆ ਸੀਗਾ, ਮੌਕਾ ਵੇਖਿਆ ਆ ਕੇ ਤੇ ਕਾਫੀ ਨੁਕਸਾਨ ਹੋਇਆ ਜੀ ਉਹਨਾਂ ਦਾ।
ਅਤੇ ਕੀ ਕਾਰਵਾਈ ਕਰ ਰਹੇ?
ਕਰ ਦੇਖਦੇ ਹਾਂ, ਜੇ ਬੰਦੇ ਦਾ ਨਾਂ ਲਿਆ, ਜੇ ਕਿਸੇ ਦਾ ਨਾਂ ਤਾਂ ਕਿਸੇ ਦਾ ਨਹੀਂ ਲਿਆ, ਜੇ ਸ਼ੱਕ ਨਾ ਹੋਇਆ ਦੇਖਾਂਗੇ ਜ਼ਰੂਰ ਕਰ, ਜਿੱਦਾਂ ਕਰ ਉਦਾਂ ਕਾਰਵਾਈ ਕੀਤੀ ਜਾਏਗੀ।